ਪਹਿਲਾਂ Sucide ਕੀਤਾ ਵਾ, ਜਦ ਕਿ ਮੇਰੇ ਪੁੱਤ ਦਾ ਕਤਲ ਆ। ਤੇ ਮੈਨੂੰ ਭਾਜੀ ਇਨਸਾਫ ਚਾਹੀਦਾ, ਇਹਨੂੰ ਸਜ਼ਾ ਹੋਣੀ ਚਾਹੀਦੀ। ਮੇਰੀ ਇਹ ਨੂੰਹ ਨਹੀਂ ਆ, ਇਹ ਡੈਣ ਆ ਕੰਜਰੀ, ਜਿਹਨੇ ਮੇਰਾ ਪੁੱਤ ਖਾ ਲਿਆ। ਇੱਕ ਮੇਰਾ ਬੰਦਾ ਨਹੀਂ, ਇੱਕ ਮੇਰਾ ਪੁੱਤ ਖਾ ਗਈ ਕੰਜਰੀ।
ਲੜਕੀ ਕਿੱਥੇ ਹੁਣ?
ਭਰਾ ਨੂੰ ਇਨਸਾਫ ਦਿਵਾਉਣਾ ਪੁੱਤ।
ਉਹਨਾਂ ਨੂੰ ਅੰਕਲ ਨੂੰ ਦੱਸ।
ਸਾਰੀ ਗੱਲ, ਸਾਰੀ ਗੱਲ ਦੱਸ ਪੁੱਤ।
ਅੰਕਲ ਨੂੰ ਦੱਸ।
ਮੇਰਾ ਪਿਓ।
ਪਿਓ ਹੀ ਸਮਝਦੀ ਸੀ ਇਹਨੂੰ, ਭਰਾ ਨੂੰ ਪਿਓ ਹੀ ਕਹਿੰਦੀ, ਕਹਿੰਦੀ ਤੂੰ ਮੇਰਾ ਪਿਓ ਆ।
ਜਿਹਦਾ ਘਰ ਦਾ ਮਰ ਗਿਆ ਹੋਵੇ ਉਹਨੂੰ।
ਮਾਮਲਾ Amritsar ਦੇ ਕੋਟਮੀਤ ਸਿੰਘ ਇਲਾਕੇ ਦਾ ਹੈ, ਜਿੱਥੋਂ ਦਾ ਰਹਿਣ ਵਾਲਾ ਜੀਆਰਪੀ ਪੁਲਿਸ ਮੁਲਾਜ਼ਮ ਵੱਲੋਂ ਆਤਮ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਜਿੱਥੇ ਨੌਜਵਾਨ ਵੱਲੋਂ ਆਤਮ ਹੱਤਿਆ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਉੱਥੇ ਮ੍ਰਿਤਕ ਸ਼ਮਸ਼ੇਰ ਸਿੰਘ ਦੀ ਮਾਤਾ ਤੇ ਪਰਿਵਾਰਕ ਮੈਂਬਰਾਂ ਵੱਲੋਂ ਇਸ ਨੂੰ ਕਤਲ ਦੱਸਿਆ ਜਾ ਰਿਹਾ ਹੈ। ਇਸ ਮੌਕੇ ਜਾਣਕਾਰੀ ਦਿੰਦਿਆਂ ਮ੍ਰਿਤਕ ਸ਼ਮਸ਼ੇਰ ਸਿੰਘ ਦੀ ਮਾਤਾ ਨੇ ਦੱਸਿਆ ਕਿ ਉਸ ਦੇ ਪਤੀ ਦੀ ਮੌਤ ਤੋਂ ਬਾਅਦ ਉਸ ਨੂੰ ਬੇਟੇ ਸ਼ਮਸ਼ੇਰ ਸਿੰਘ ਨੂੰ ਪੁਲਿਸ ਦੀ ਨੌਕਰੀ ਤੇ ਲਵਾਇਆ ਸੀ ਤਾਂ ਜੋ ਪਰਿਵਾਰ ਦਾ ਮੋਢੀ ਬਣ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ, ਪਰ ਨੌਕਰੀ ਲੱਗਣ ਉਪਰੰਤ ਵਿਆਹ ਕਰਨ ਤੋਂ ਬਾਅਦ ਬੇਟੇ ਸ਼ਮਸ਼ੇਰ ਦੀ ਪਤਨੀ ਵੱਲੋਂ ਘਰ ਵਿੱਚ ਕਲੇਸ਼ ਪਾ ਉਸ ਨੂੰ ਪੁਲਿਸ ਕੁਆਟਰਾਂ ਵਿੱਚ ਰਹਿਣ ਨੂੰ ਮਜਬੂਰ ਕੀਤਾ, ਜਿੱਥੇ ਕਿ ਗੁਆਂਢੀਆਂ ਵੱਲੋਂ ਆਏ ਦਿਨ ਉਹਨਾਂ ਦੀ ਨੂੰਹ ਦੇ ਉਲਾਂਭੇ ਦਿੱਤੇ ਜਾਂਦੇ ਸਨ ਅਤੇ ਸਾਡਾ ਪੁੱਤਰ ਵੀ ਸਾਨੂੰ ਇਸ ਮਾੜੀ ਨੂੰਹ ਬਾਰੇ ਸ਼ਿਕਾਇਤਾਂ ਕਰਦਾ ਰਹਿੰਦਾ ਸੀ। ਬੀਤੀ ਰਾਤ ਸ਼ਮਸ਼ੇਰ ਦੀ ਪਤਨੀ ਅਤੇ ਉਸ ਦੇ ਸਹੁਰੇ ਪਰਿਵਾਰ ਵੱਲੋਂ ਉਸ ਦਾ ਕਤਲ ਕਰ ਦਿੱਤਾ ਗਿਆ ਹੈ, ਕਿਉਂਕਿ ਸਾਨੂੰ ਸੂਚਨਾ ਮਿਲਣ ਤੇ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਆਤਮ ਹੱਤਿਆ ਵਾਲੀ ਕੋਈ ਗੱਲ ਨਜ਼ਰ ਨਹੀਂ ਆ ਰਹੀ ਸੀ, ਸਗੋਂ ਕਤਲ ਦੇ ਸਿੰਪਟਮ ਸਾਫ਼ ਨਜ਼ਰ ਆ ਰਹੇ ਸਨ, ਜਿਸ ਦੇ ਚੱਲਦੇ ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਕੀ ਉਹ ਇਹਨਾਂ ਦੋਸ਼ੀਆਂ ਤੇ ਉਹਨਾਂ ਦੇ ਬੇਟੇ ਦੇ ਕਾਤਲਾਂ ਉੱਪਰ ਬਣਦੀ ਕਾਰਵਾਈ ਅਮਲ ਵਿੱਚ ਲਿਆਉਣ। ਉੱਥੇ ਹੀ ਪੁਲਿਸ ਅਧਿਕਾਰੀ ਮੀਡੀਆ ਦੇ ਅੱਗੇ ਨਹੀਂ ਆ ਰਹੇ, ਕਿਹਾ ਜਾਂਚ ਤੋਂ ਬਾਅਦ ਦੱਸਾਂਗੇ। Fire News Amritsar ਤੋਂ ਸੁਨੀਲ ਖੋਸਲਾ ਦੀ ਰਿਪੋਰਟ।
ਹਾਂਜੀ ਮਾਤਾ, ਕੀ ਨਾਮ ਹੈ, ਕੀ ਗੱਲਬਾਤ ਹੋਈ?
ਭਾਈ ਮੇਰਾ ਬੇਟਾ
ਸ਼ਮਸ਼ੇਰ ਸਿੰਘ ਸ਼ੇਰਾ।
ਸ਼ਮਸ਼ੇਰ।
ਹੌਸਲੇ ਹੌਸਲੇ ਨਾਲ।
ਬੜਾ ਸੋਹਣਾ, ਮੈਂ ਜਿੱਦਾਂ ਕਿਹਾ ਉਦਾਂ ਕੀਤਾ ਭਾਜੀ। ਮੈਰਿਜ ਸੀ ਇਹਨਾਂ ਦੀ। ਉਸ ਤੋਂ ਬਾਅਦ ਭਾਜੀ ਇਹਨੇ ਮੇਰੇ ਘਰ ਆ ਕੇ ਇੰਨੀ ਇਹ ਲੜੀ ਝਗੜੀ, ਲੜਾਈ ਝਗੜਾ ਰੋਜ਼ ਨਿੱਤ ਕਰਦੀ ਸੀ। ਕਹਿੰਦੀ ਸੀ ਮੈਂ ਕੁਛ ਨਹੀਂ ਕਰਨਾ, ਨਾ ਮੈਨੂੰ ਕੁਛ ਆਉਂਦਾ ਜੇ। ਮੈਂ ਭਾਜੀ ਤਿੰਨ ਸਾਲ ਇਹਨੂੰ ਬੈੱਡ ਦੇ ਉੱਤੇ ਰੋਟੀਆਂ ਖਵਾਈਆਂ ਵਾ। ਮੇਰਾ ਪੁੱਤ ਠੀਕ ਰਵੇ, ਕੋਈ ਗੱਲ ਨਹੀਂ, ਨਾ ਲੜੀ, ਮੈਂ ਆਪੇ ਕਰ ਲੂੰਗੀ। ਮੇਰੇ ਪੁੱਤ ਨੂੰ ਜਦੋਂ ਲੜਦੀ ਸੀ ਉਦੋਂ ਲੱਤਾਂ ਮਾਰਦੀ ਸੀ, ਕਦੀ ਕੁਝ ਕਦੀ ਕੁਝ, ਨਿੱਕੀ ਨਿੱਕੀ ਗੱਲਾਂ ਦੇ ਉੱਤੇ ਲੜਦੀ ਸੀ। ਭਾਜੀ ਤਿੰਨ ਸਾਲ, ਤਿੰਨ ਸਾਲ ਇਹ ਮੇਰੇ ਨਾਲ ਰਹੀ ਆ। ਚੌਥੇ ਸਾਲ ਇਹਨੇ ਚੁੱਕ ਕਹਿੰਦੀ ਆ ਮੈਂ ਜਾਣਾ, ਅਲੱਗ ਹੋਣਾ, ਕੁਆਟਰਾਂ ਦੇ ਵਿੱਚ ਮੈਂ ਜਾਣਾ ਵਾ, ਮੈਨੂੰ ਬਾਹਰ ਲੈ ਕੇ ਜਾ, ਮੈਂ ਨਹੀਂ ਤੇਰੇ ਭੈਣ ਭਰਾਵਾਂ ਨਾਲ ਰਹਿਣਾ, ਨਾ ਮੈਂ ਤੈਨੂੰ ਕੋਈ ਪੈਸਾ ਦੇਣ ਦੇਣਾ। ਭਾਜੀ ਟ੍ਰੇਨਿੰਗ ਵੀ ਮੈਂ ਕਰਾਈ, ਸਾਰਾ ਕੁਝ ਮੈਂ ਕਰਾਇਆ। ਜਦੋਂ ਮੈਂ ਨੌਕਰੀ ਚੜਾਇਆ ਤੇ ਕਹਿੰਦੀ ਮੈਂ ਇੱਕ ਰੁਪਈਆ ਨਹੀਂ ਤੇਰੀ ਮਾਂ ਨੂੰ ਦੇਣ ਦੇਣਾ ਤੇ ਮੈਨੂੰ ਅਲੱਗ ਲੱਲਾ। ਕੁਆਟਰਾਂ 'ਚ ਘੱਲਿਆ, ਉੱਥੇ ਵੀ ਮੇਰੇ ਸਾਰੇ ਪੁਲਿਸ ਮੁਲਾਜ਼ਮਾਂ ਨੇ ਕਿਹਾ ਕਿ ਤੂੰ ਆਪਣਾ ਪੁੱਤ ਲੈ ਜਾ, ਤੂੰ ਆਪਣਾ ਪੁੱਤ ਮਰ ਜਾਣਾ ਈ, ਤੇਰਾ ਉੱਤੇ ਚੜ ਜਾਂਦੀ ਆ।
ਸ਼ਮਸ਼ੇਰ ਸਿੰਘ ਸੇਹਰਾ ਕਰਦਾ ਕੀ ਸੀ ਤੇ ਕਿੱਥੇ ਰਹਿੰਦਾ ਸੀ ਇਸ ਟਾਈਮ?
ਭਾ- ਭਾਜੀ ਹੁਣ ਤੇ ਮੈਂ ਉਹਨੂੰ ਉਹਦੇ ਘਰੋਂ ਲਿਆਈ ਆ, ਪੁਲਿਸ ਵਿੱਚ ਸੀ ਜੀਆਰਪੀ, ਇਹਦੇ ਪਾਪਾ ਦੀ ਜੌਬ ਦਵਾਈ ਸੀ ਮੈਂ।
ਪ੍ਰੋਟੀ ਕੇਸ ਤੇ ਭਰਤੀ ਸੀ। ਮੈਂ ਤੇ ਸੋਚਿਆ ਸੀ ਮੇਰੇ ਧੀਆਂ ਪੁੱਤਾਂ ਦੀ ਬਾਂਹ ਬਣੂਗਾ। ਭਾਜੀ, ਜਦੋਂ ਦਾ ਵਿਆਹ ਕਰਾਇਆ ਜੀਆਰਪੀ ਦੇ ਵਿੱਚ ਇਹਨੇ ਉਸੇ ਦੇ ਭਾਜੀ ਮਾਂ ਇਹਦੀ ਇੰਸਟਾਗ੍ਰਾਮ ਤੇ ਰੋਜ਼ ਇਹਨੂੰ ਵੀਡੀਓ ਕਾਲ ਕਰਦੀ ਸੀ ਕਿ ਤੂੰ ਬੈਠੀ ਰਹਿ, ਸੱਸ ਨੂੰ ਤੇ ਨਨਾਣ ਨੂੰ ਲਾ ਛੱਡ ਕੰਮੇ।
ਮਾਂ ਪਿਓ ਦੀ
ਭਾਜੀ, ਮੈਂ ਆਪਣੇ ਪੁੱਤ ਨੂੰ ਖੁਸ਼ ਵੇਖਣ ਕਰਕੇ ਮੈਂ ਸਾਰਾ ਕੰਮ ਆਪ ਕਰਦੀ ਹਾਂ।
ਮਾਂ ਪਿਓ ਦੀ ਚੁੱਕਣਾ ਦੇ ਵਿੱਚ ਆ ਕੇ ਚਲੇ ਗਿਆ।
ਚੌਥੇ ਸਾਲ ਦੇ ਵਿੱਚ ਕੁਆਟਰਾਂ 'ਚ ਲੈ ਗਈ, ਉੱਥੇ ਵੀ ਮੇਰਾ ਪੁੱਤ ਰੋਂਦਾ ਸੀ ਤੇ ਮੈਨੂੰ ਬਾਹਰ ਮਿਲਣ ਆਉਂਦਾ ਸੀ, ਕਹਿੰਦਾ ਮੰਮੀ ਮੈਨੂੰ ਨਾ ਰੋਟੀ ਨਹੀਂ ਦਿੰਦੀ। ਮੈਂ ਨਿੱਕੇ ਭਰਾ ਨੂੰ ਘੱਲਦੀ ਹਾਂ, ਜਾ ਕੇ ਰੋਟੀ ਦੇ ਕੇ ਆ। ਭਾਜੀ, ਡਿਊਟੀਆਂ ਤੇ ਮੈਂ ਪੁੱਤ ਆਪਣਾ ਭੇਜਦੀ ਹਾਂ, ਮਗਰ ਰੋਟੀ ਖਵਾ ਕੇ ਭਰਾ ਨੂੰ ਆਈ। ਮੈਂ ਕਿਹਾ ਉਹ ਰੋਟੀ ਨਹੀਂ ਖਾ ਕੇ ਆਉਂਦਾ। ਕਹਿੰਦਾ ਮੰਮੀ ਰਾਤ ਦੀ ਵੀ ਘੱਲ ਦਿਆ ਕਰ।
ਦਿੰਦੀ ਨੀ।
ਮੈਂ ਕਿਹਾ ਤੈਨੂੰ ਰੋਟੀ ਨਹੀਂ ਪਕਾਉਂਦੀ? ਕਹਿੰਦਾ ਅਜੇ ਵੀ ਉਹਦਾ ਉਹੀ ਹਾਲ ਆ, ਇੰਸਟਾਗ੍ਰਾਮ ਦੇ ਉੱਤੇ ਬਸ ਲੱਗੀ ਰਹਿੰਦੀ ਆ, ਰੋਟੀ ਨਹੀਂ ਮੇਰੇ ਪੁੱਤ ਨੂੰ, ਨਿੱਕੇ ਨੇ ਬੱਚੇ ਨੂੰ ਹੀ ਨਹੀਂ ਦੁੱਧ ਦਿੰਦੀ ਟਾਈਮ ਨਾਲ। ਉਹ ਵੀ ਕੁੜੀ ਪਤਾ ਨੀ ਕਿੱਦਾਂ ਪਲਣ ਡਈ ਆ।
ਕਿੰਨੇ ਬੱਚੇ ਕਿੰਨੇ ਉਹਨਾਂ ਦੇ?
ਇੱਕ ਬੇਟੀ ਹੈ ਭਾਜੀ ਚਾਰ ਸਾਲ ਦੀ।
ਹੁਣ ਕੀ ਮੰਗ?
ਪਿਛਲੇ ਸਾਲ ਇਹਨੇ ਹਿਸਾਬ ਲਾ ਲਓ, ਮੈਂ ਇਹਨੂੰ ਕਹਿੰਦਾ ਮੰਮੀ ਮੈਂ ਅਲੱਗ ਹੋਣਾ ਵਾ, ਇਸ ਕਰਕੇ ਕਿ ਇਹਨੂੰ ਮੈਂ ਬਾਹਰ ਲੈ ਜਾ, ਸ਼ਾਇਦ ਇਹ ਉਸ ਤਰ੍ਹਾਂ ਖੁਸ਼ ਹੋ ਜੇ। ਕਹਿੰਦੀ ਸੀ ਮੈਂ ਦੋਵਾਂ ਨੂੰ ਘਰੋਂ ਬਾਹਰ ਕੱਢ ਦੇਣਾ, ਸੜਕ ਸੜਕ ਦੇ ਉੱਤੇ ਲੈ ਆਉਣਾ, ਮੈਨੂੰ ਮੇਰਾ ਹਿੱਸਾ ਚਾਹੀਦਾ।
ਥਾਣੇ ਕੋ ਕੰਪਲੇਂਟ ਦਿੱਤੀ ਗਈ ਇਹਨੇ?
ਹਾਂਜੀ, ਥਾਣੇ ਮੈਂ ਕੰਪਲੇਂਟ ਕਰਾਈ ਆ।
ਥਾਣੇ ਕੋਈ ਆਇਆ ਤੁਹਾਡੇ ਵਾਲੇ ਇੱਥੇ?
ਹਾਂਜੀ, ਇੱਥੋਂ ਚਾਟੀ ਵਿੰਡੋ ਆਏ ਆ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰੂੰਗੀ ਭਾਜੀ ਕਿ ਮੈਨੂੰ ਇਨਸਾਫ ਚਾਹੀਦਾ। ਇਹਨਾਂ ਦੇ ਸੱਸ ਸਹੁਰਾ ਸਾਰੇ ਇੱਥੇ ਹਾਜ਼ਰ ਹੈਗੇ ਸੀ ਕੱਲ। ਇਹਨਾਂ ਨੇ ਰਲ ਕੇ ਮੇਰੇ ਪੁੱਤ ਦਾ ਕਤਲ ਕੀਤਾ। ਇਹਨਾਂ ਨੇ ਫੜ ਕੇ ਮਾਰ ਕੇ ਤੇ ਫੇਰ ਇਹਨਾਂ ਨੇ ਉੱਤੇ ਚੁੰਨੀ ਦੇ ਨਾਲ ਬੰਨ ਕੇ ਤੇ ਆਪਣੇ ਵੱਲੋਂ ਕੱਟ ਕੇ ਦਾ ਦੱਸਿਆ ਕਿ ਉਹ ਸੁਸਾਈਡ ਕਰ ਗਿਆ।
ਟੰਗਿਆ। Sucide.
ਇਹਨੇ ਆਪਣੇ ਵੱਲੋਂ ਸਵਾ ਸੱਤ ਦਾ ਭਾਜੀ ਉੱਥੋਂ ਤੁਰਿਆ, ਇਹ ਅੱਠ ਵਜੇ ਅੱਠ ਵਜੇ ਡਿਊਟੀ ਉੱਥੇ ਖਤਮ ਹੁੰਦੀ ਹੈ, ਸਵਾ ਅੱਠ ਉੱਥੋਂ ਤੋਰਿਆ ਉਹਨਾਂ ਨੇ।
ਅੱਠ ਵਜੇ ਤੁਰਿਆ।
ਆਨਲਾਈਨ ਵੀਡੀਓ ਵੀ ਗਈਆਂ ਨੇ ਜੀਆਰਪੀ ਥਾਣੇ ਦੀਆਂ। ਇਹ ਕਹਿੰਦੀ ਸਵਾ ਸੱਤ ਵਜੇ ਆ ਗਿਆ ਸੀ ਘਰ। ਇਹਦਾ ਬਿਆਨ ਕੋਈ ਨਹੀਂ ਸਾਡੇ ਨਾਲ ਰਲਣ ਦਿਆ। ਇਹਨੇ ਮੈਨੂੰ ਕਿਹਾ ਫੋਨ ਕਰਕੇ ਤੇਰਾ ਪੁੱਤ ਮਰ ਗਿਆ ਵਾ, ਉੱਤੇ ਫਾਂਸੀ ਲੈ ਲਈ ਆ, ਛੇਤੀ ਆ ਜਾ। ਮੈਂ ਇੱਥੋਂ ਆਪਣੇ ਨਿੱਕਾ ਪੁੱਤ ਲੈ ਕੇ ਭੱਜੀ, ਗਲੀ ਦੇ ਚਾਰ ਪੰਜ ਬੰਦੇ ਲੈ ਕੇ ਗਈ ਆ, ਵੈਨ ਲੈ ਕੇ ਸਕੂਲ ਦੀ।
ਸਾਢੇ ਅੱਠ ਦਾ ਮਾਰਿਆ, ਸਵਾ ਦਸ ਦੱਸਿਆ।
ਅਸੀਂ ਜਾ ਕੇ ਵੇਖਿਆ, ਸਾਨੂੰ ਸਾਢੇ ਦਸ ਦੱਸਿਆ ਵਾ ਕਿ ਤੁਹਾਡਾ ਪੁੱਤ ਏਦਾਂ ਹੋ ਗਿਆ। ਭਾਜੀ, ਇਹਨੇ ਮੈਨੂੰ ਦੋ ਢਾਈ ਘੰਟੇ, ਦੋ ਘੰਟੇ ਕੱਖ ਨਹੀਂ ਦੱਸਿਆ ਵੀ ਤੇਰਾ ਪੁੱਤ ਕੀ ਆ ਕੀ ਨਹੀਂ।
ਸਾਢੇ ਅੱਠ ਦਾ ਮਾਰ
ਇਹਦੇ ਸੱਸ ਸਹੁਰਾ ਉਸੇ ਵੇਲੇ ਮੈਂ ਜਦੋਂ ਗਈ ਆਪਣੇ ਪੁੱਤ ਨੂੰ ਲੈਣ ਤੇ ਮੈਂ ਵੇਖਿਆ ਮੇਰਾ ਥੱਲੇ ਭੁੰਜੇ ਲੰਮੇ ਪਿਆ। ਜਿਹਨੇ ਵੀਡੀਓ ਬਣਾਈ ਗੇਟ ਕੀਪਰ ਨੇ, ਉਹ ਕਹਿੰਦਾ ਮੈਨੂੰ ਮਿਲ ਕੇ ਗਿਆ, ਬੜਾ ਸੋਹਣਾ, ਉਹਨੇ ਹੱਥ ਮਾਰਿਆ।
ਕੇ ਕਤਲ
ਇਹ ਸਾਡੇ ਨੋ ਰੋਜ਼ ਨਿਕਲਦੇ ਸੀ ਕਲੋਨੀ ਚੋਂ ਬਾਹਰ, ਰੋਟੀ ਖਾਂਦੀ ਸੀ ਢਾਬਿਆਂ ਤੋਂ, ਰਾਤੀ ਰੋਟੀ ਨਹੀਂ ਸੀ ਬਣਾਉਂਦੀ। ਫਿਰ ਇਹਨੇ ਇੰਨੀ ਗੱਲ ਕਹੀ ਆ ਕਿ ਕੋਈ ਨਹੀਂ ਆ, ਮੈਂ ਮਤਲਬ ਕਿ ਇਹ ਮੈਨੂੰ ਕਹਿੰਦਾ ਸੀ ਚਲੋ ਚੱਲੀਏ, ਤੇ ਇਹ ਅੰਦਰ ਗਿਆ ਵਾ ਤੇ ਇਹਨੇ ਅੰਦਰ ਜਾ ਕੇ ਫਾਹਾ ਲਾਇਆ ਹੋਇਆ ਸੀ। ਜਦ ਕਿ ਗੱਲ ਇਹ ਨਹੀਂ ਸੀ। ਉਹਨੇ ਜਿਹੜਾ ਵੀਡੀਓ ਕੈਮਰੇ ਬਾਹਰ ਇਹਨਾਂ ਨੇ ਲਾਏ ਸੀ ਸੀਸੀ ਕੈਮਰੇ ਭਾਜੀ, ਉਹ ਸਵੇਰੇ ਗੇਟ ਕੀਪਰ ਨੇ ਕਿਹਾ ਮੈਂ ਬਾਰਾਂ ਵਜੇ ਵੇਖ ਕੇ ਗਿਆ ਸਵੇਰੇ ਕੱਲ, ਤੇ ਰਾਤ ਨੂੰ ਭਾਜੀ ਇਹ ਟੁੱਟੇ ਹੋਏ ਸੀ। ਇਹਨਾਂ ਨੇ ਆਪਣੀ ਕੋਈ ਸਾਜ਼ਿਸ਼ ਬਣਾ ਕੇ ਮੇਰੇ ਪੁੱਤ ਨੂੰ ਮਾਰਤਾ। ਇਹ ਭਾਜੀ ਚਾਰ ਸਾਲ ਹੋ ਗਏ, ਪੰਜ ਸਾਲ ਮੇਰੇ ਮੁੰਡੇ ਨੂੰ ਟੌਰਚਰ ਕਰਦੇ ਆ।
ਟੌਰਚਰ ਕਰਦੇ ਸੀ।
ਇਹਦੀ ਸੱਸ ਇੰਨੀ ਵੀਡੀਓ ਕਾਲ ਤੇ ਰਹਿੰਦੀ। ਸਹੁਰਾ ਇਹਦਾ ਇਹੋ ਕਹਿੰਦਾ ਸੀ ਕਿ ਤੈਨੂੰ ਅਸੀਂ ਤੇਰੀ ਨੌਕਰੀ ਲਵਾ ਦੇਣੀ ਆ, ਤੈਨੂੰ ਉਹ ਕਰ ਦੇਣਾ ਵਾ, ਤੈਨੂੰ ਵੇਖੀ ਮੰਗਤਾ ਕਰ ਦੇਣਾ ਵਾ, ਮੇਰੇ ਮੁੰਡਾ- ਮੇਰੀ ਹੁਣ ਵੀ ਜਿਹੜਾ ਤੂੰ ਪ੍ਰਾਪਰਟੀ ਲਏਗਾ ਮੇਰੀ ਕੁੜੀ ਦੇ ਨਾਂ ਤੇ ਲੈਣੀ ਆ।
ਬਹੁਤ ਬਹੁਤ ਬਹੁਤ
ਭਾਜੀ ਇਹਨੇ ਆਪਣੀ ਕੁੜੀ ਦੇ ਨਾਂ ਤੇ ਪ੍ਰਾਪਰਟੀ ਲਾ ਕੇ ਮੇਰੇ ਪੁੱਤ ਨੂੰ ਕੱਖੋਲਾ ਕਰਤਾ।
ਕਦੇ ਤੁਹਾਡੇ ਬੇਟੇ ਨੇ ਤੁਹਾਡੇ ਨਾਲ ਕੋਈ ਗੱਲ ਸ਼ੇਅਰ ਕੀਤੀ ਹੋਵੇ, ਕਿਉਂ ਚਾਹੁੰਦੀ ਸੀ, ਕੀ ਕੀ ਗੱਲ ਚਾਹੁੰ- ਚਾਹੁੰਦੇ ਕੀ ਸੀ ਉਹ?
ਕੀਤੀ ਆ ਭਾਜੀ, ਮੇਰੇ ਕੋਲ ਰਿਕਾਰਡਿੰਗ ਆ ਗਈ ਆ। ਭਾਜੀ ਉਹ ਇਹੋ ਕਹਿੰਦਾ ਸੀ, ਕਹਿੰਦਾ ਮੰਮੀ ਮੈਂ ਤੇਰੇ ਤੇ ਬੋਝ ਨਹੀਂ ਬਣਨਾ, ਇੱਕ ਕੁੜੀ ਆ, ਉਹ ਕਦੋਂ ਕਿੱਦਾਂ ਵਿਆਹੇਂਗੀ ਪੈਨਸ਼ਨ ਤੋਂ। ਤੇ ਆ ਉਹ ਪਲੱਸ ਟੂ ਕਰਨ ਵਾ, ਉਹਦੇ ਨਾਲ ਬੜਾ ਪਿਆਰ ਸੀ। ਉਹਨੂੰ ਕਹਿੰਦਾ ਸੀ ਮਿਲਣ ਆ ਦਿਨ ਉਹ ਉਹਨੂੰ ਮਿਲਦਾ ਰਿਹਾ ਬਾਹਰ। ਉਹ ਕਹਿੰਦਾ ਕਿ ਤੂੰ ਇੱਥੇ ਆ ਜਾ ਕਰ, ਮੇਰਾ ਮੂਡ ਬੜਾ ਅਪਸੈਟ ਆ। ਮੇਰਾ ਪੁੱਤ ਜਾਂਦਾ ਸੀ, ਮੈਨੂੰ ਵੀਡੀਓ ਤੇ ਵੀ ਗੱਲ ਸੀ ਕਿਸੇ ਦੇ ਫੋਨ ਤੋਂ, ਕਹਿੰਦਾ ਮੰਮੀ ਆਪਣੇ ਫੋਨ ਕਰਦੀ ਆ ਤੇ ਮੇਰਾ ਫੋਨ ਚੈੱਕ ਕਰਦੀ ਆ ਘਰ।
ਪਿਓ ਦੀ ਨੌਕਰੀ ਤੋਂ
ਭਾਜੀ ਪਿਓ ਦੀ ਨੌਕਰੀ ਦਵਾਈ ਸੀਗੀ, ਚਲੋ ਸਾਡੀ ਬਾਂਹ ਬਣੂ। ਉਹਨੇ ਇੱਕ ਰੁਪਈਆ ਨਹੀਂ ਘਰ ਦੇਣ ਦਿੱਤਾ, ਉਲਟਾ ਮੇਰਾ ਹੀ ਕਹਿੰਦੀ ਕਹਿੰਦੀ ਮਾਂ ਦੇ ਕੋਲੇ ਖਰਚਾ ਕਰਾ, ਆਪਣੀ ਸਾਰੀ ਜੇਬ ਉੱਥੇ ਸਹੁਰੇ ਦਿੰਦਾ ਸੀ।
ਮਿਲਣ ਨਹੀਂ ਕਰਨ ਦਿੰਦਾ।
ਜਦੋਂ ਆਇਆ ਪਿਛਲੇ ਸਾਲ ਦੇ ਵਿੱਚ ਇਹਨੇ ਲੋਨ ਲਿਆ ਤੇ ਹੁਣ ਇਹਨੇ ਆਪਣਾ ਇੱਥੇ ਹੈਰੀਟੇਜ ਕਲੋਨੀ ਆ, ਉੱਥੇ ਇਹਨੇ ਆਪਣਾ ਮਕਾਨ ਬਣਾਇਆ ਜੀ। ਹਿਸਾਬ ਲਾ ਲਓ ਉਹਨੇ ਹਰ ਇੱਕ ਚੀਜ਼ ਇਹਦੀ ਪ੍ਰੋਵਾਈਡ ਕੀਤੀ ਆ। ਇਹਨੇ ਜੋ ਮੰਗਿਆ, ਜਿੰਨੇ ਮੋਬਾਈਲ ਮੰਗੇ, ਚੌਦਾਂ ਪੰਦਰਾਂ ਸਾਰਾ ਐਕਟਿਵਾ ਤੱਕ। ਜਿਹੜੀ ਕਹਿੰਦੀ ਸੀ ਮੈਂ ਮਸ਼ੀਨ ਵਧੀਆ ਲੈਣੀ ਆ, ਜਿਹੜੀ ਆਟੋਮੈਟਿਕ ਅੱਜ ਕੱਲ੍ਹ ਚੱਲੀ ਆ, ਆਂਦੀ ਅੱਸੀ ਹਜ਼ਾਰ ਦੀ ਮੇਰੇ ਪਿਓ ਨੇ ਲਿਆਂਦੀ, ਅੱਸੀ ਹਜ਼ਾਰ ਦੀ ਲੈਣੀ ਆ। ਮੁੰਡੇ ਨੂੰ ਇੰਨਾ ਨੱਪ ਘੁੱਟ ਕੇ ਇਹਨੇ ਤੰਗ ਕਰਕੇ ਚੀਜ਼ਾਂ ਲਈਆਂ, ਘਰ ਸਾਰਾ ਪੂਰਾ ਕੀਤਾ। ਪਰ ਭਾਜੀ ਨੇ ਮੇਰਾ ਪੁੱਤ ਰਾਤ ਹੀ ਇਹਨੇ ਇੱਕ ਸਾਜ਼ਿਸ਼ ਨਾਲ ਮਾਰਿਆ। ਪਤਾ ਨਹੀਂ ਇਹਨੇ ਕਿਹੜੇ ਬੰਦੇ ਸੱਦੇ ਜਾਂ ਆਪਣੇ ਮਾਂ- ਜਿਹੜਾ ਮਾਂ ਪਿਓ ਹੈ ਇਹਦਾ ਇੱਥੇ ਹੀ ਗਾ ਸੀ। ਉਸੇ ਵੇਲੇ ਮੈਂ ਮੈਡ ਕਾਰਡ ਲੈ ਕੇ ਗਈ ਆ, ਵੀਹਾਂ ਮਿੰਟਾਂ ਤੋਂ ਇੱਥੋਂ ਮੈਂ ਗਈ ਗਰਵਾਲੀ ਗੇਟ, ਉਸੇ ਵੇਲੇ ਮੈਂ ਮੁੰਡਾ ਪਾਇਆ ਗੱਡੀ 'ਚ ਲੈ ਕੇ ਗਈ ਆ ਮੈਡ ਕਾਰਡ। ਇਹਦਾ ਪਿਓ ਸਿੱਧਾ ਇੱਥੇ ਆ ਗਿਆ, ਉਹਨੂੰ ਕਿੰਨੇ ਖਬਰ ਕੀਤੀ? ਫਿਰ ਕਹਿੰਦੀ ਮੈਸੇਜ ਇਹਨੇ ਗੱਡੀ 'ਚ ਆਪ ਦੱਸਿਆ ਕਿ ਮੈਂ ਮੈਸੇਜ ਗੱਡੀ ਦੇ ਵਿੱਚ ਬਹਿ ਗਈ ਤੇ ਇਹਦੇ ਕੋਲ ਫੋਨ ਦੋਵੇਂ ਸੀ, ਮੇਰੇ ਮੁੰਡੇ ਦਾ ਵੀ ਤੇ ਆਪਣਾ ਵੀ। ਇਹਨੇ ਉੱਤੇ ਮੈਸੇਜ ਕਰਕੇ ਕਿਹਾ ਇਹਨੇ ਆਪਣੇ ਵੱਲੋਂ Sucide ਕੀਤਾ ਵਾ, ਜਦ ਕਿ ਮੇਰੇ ਪੁੱਤ ਦਾ ਕਤਲ ਆ। ਤੇ ਮੈਨੂੰ ਭਾਜੀ ਇਨਸਾਫ ਚਾਹੀਦਾ, ਇਹਨੂੰ ਸਜ਼ਾ ਹੋਣੀ ਚਾਹੀਦੀ। ਮੇਰੀ ਇਹ ਨੂੰਹ ਨਹੀਂ ਆ, ਇਹ ਡੈਣ ਆ ਕੰਜਰੀ, ਜਿਹਨੇ ਮੇਰਾ ਪੁੱਤ ਖਾ ਲਿਆ। ਇੱਕ ਮੇਰਾ ਬੰਦਾ ਨਹੀਂ, ਇੱਕ ਮੇਰਾ ਪੁੱਤ ਖਾ ਗਈ ਕੰਜਰੀ।
ਉਹ ਭਰਾ ਨਾਲ
ਤੇ ਲ- ਲੜਕੀ ਕਿੱਥੇ ਹੁਣ?
ਉਹ ਆਪਣੇ ਉੱਥੇ ਹੈਗੀ ਪੇਕੇ ਆਪਣੇ ਗਈ ਹੈ ਰਾਤ ਪਿਓ ਦੇ ਨਾਲ।
ਬਿਨਾਂ।
ਮੈਂ ਕਿਹਾ ਸੀ ਵੀ ਇੱਥੋਂ ਦਫਾ ਹੋ ਜਾ, ਚੱਲ ਜਾ। ਮੈਂ ਕਿਹਾ ਮੈਂ ਨਹੀਂ ਤੈਨੂੰ ਇੱਥੇ ਵੇਖ ਵੇਖਣਾ ਪਸੰਦ ਕਰਦੀ। ਮੁਲਾਜ਼ਮਾਂ ਨੇ ਕਿਹਾ ਸੀ ਕਿ ਤੁਸੀਂ ਇੱਥੋਂ ਚੱਲ ਜਾਓ।
ਪੁਲਿਸ ਮੌਕੇ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਤੁਹਾਨੂੰ?
ਪੁਲਿਸ ਨੇ ਪਰਚਾ ਦਰਜ ਕੀਤਾ ਵਾ ਇਹਦੇ ਬਰਖਲਾਫ, ਕਹਿੰਦਾ ਜੋ ਬਣਦੀ ਕਾਰਵਾਈ। ਭਾਜੀ ਇਹਦਾ ਸਾਰਾ ਪਰਿਵਾਰ ਅੰਦਰ ਕਰਨਾ, ਇਹਦੇ ਪਰਿਵਾਰ ਸਾਰੇ ਰਲੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਜਿੰਦਰ ਕੌਰ, ਮੈਂ ਸ਼ਮਸ਼ੇਰ ਸਿੰਘ ਦੀ ਮਾਸੀ ਹਾਂ।
ਹਾਂਜੀ, ਕੀ?
ਮੈਂ ਕਈ ਵਾਰੀ ਉਹਨੂੰ ਸਟੇਸ਼ਨ ਤੇ ਮਿਲਿਆ ਤੇ ਉਹ ਹਮੇਸ਼ਾ ਹੀ ਇਹ ਕਹਿੰਦਾ ਸੀ ਵੀ ਮੈਨੂੰ ਇਹ ਰੋਟੀ ਪਾਣੀ ਨਹੀਂ ਦਿੰਦੀ, ਮੈਨੂੰ ਰੈਂਬੋ ਲੈ ਕੇ ਵੀ ਮਾਰਦੀ ਆ, ਮੈਨੂੰ ਬੋਕਰ ਲੈ ਕੇ ਵੀ ਮਾਰਦੀ ਆ। ਇਸ ਗੱਲ ਦੇ ਗਵਾਹ ਸਾਰੇ ਇਹਦੇ ਕੁਆਟਰਾਂ ਦੇ ਮੈਂਬਰ ਵੀ ਨੇ। ਔਰ ਇਹ ਜਿੱਥੇ ਜਿੱਥੇ ਪੇਕਿਆਂ ਦੀ ਗਲੀ ਇਹਦੀ ਮੰਮੀ ਦਾ ਘਰ, ਉਹਦੇ ਲਾਗੇ ਵੀ ਸਾਰੇ ਗਵਾਹ ਨੇ।
ਅੱਛਾ ਜੀ।
ਸਾਰੀ ਗਲੀ ਗਵਾਹੀ ਦੇਗੀ ਵੀ ਇਹ ਮੁੰਡੇ ਨੂੰ ਕਿਸ ਤਰ੍ਹਾਂ ਟੌਰਚਰ ਕਰਦੀ ਰਹੀ, ਕਿਸ ਤਰ੍ਹਾਂ ਮਾਰ ਕੁਟਾਈ ਕਰਦੀ।
ਸ਼ੇਰੇ ਦੀ ਕਾ ਜਿਹੜੀ ਵਾਈਫ ਉਹਦਾ ਨਾਮ ਕੀ ਸੀ ਉਹਦਾ?
ਤਾਇਆ ਤਾਜਮੀਤ ਕੌਰ।
ਹਾਂਜੀ।
ਮੈਂ ਤੁਹਾਨੂੰ ਕਿਹਾ ਵੀ ਆਪਣੀ ਗੰਦੀ ਅਸ਼ਲੀਲ ਵੀਡੀਓ ਬਣਾਉਂਦੀ ਸੀ ਇੰਸਟਾਗ੍ਰਾਮ ਦੇ ਉੱਤੇ, ਜਦ ਕਿ ਸਾਰੇ ਲੋਕੀ ਸਾਨੂੰ ਉਲਾਮਾ ਦਿੰਦੇ ਸੀ ਵੀ ਤੁਹਾਡੀ ਨੂੰਹ ਦੇਖੋ ਕਿਸ ਤਰ੍ਹਾਂ ਦੀ ਵੀਡੀਓ ਬਣਾ ਰਹੀ ਆ।
ਜਦੋਂ ਇਹਨੇ ਵੀ ਕਿਹਾ, ਨਹੀਂ ਸੀ ਮੁੜਦੀ। ਗਲੀ ਦੇ ਵਿੱਚ ਵੀ ਛੋਟੀਆਂ ਛੋਟੀਆਂ ਪੈਂਟੀਆਂ ਪਾ ਕੇ ਫਿਰਦੀ ਸੀ। ਇਹਨੂੰ ਕਹਿੰਦੀ ਸੀ, ਮੈਂ ਤੇਰੇ ਨਾਲ ਵੱਖਰਾ ਲੈ ਜਾਣਾ। ਘਰ 'ਚ ਭੈਣ ਨਾਲ ਵੀ ਲੜਾਈ ਕਰਾਈ, ਭਰਾ ਦੀ ਵੀ ਬਾਂਹ ਤੜਾਈ, ਮਾਂ ਦੇ ਵੀ ਹੱਥੀਂ ਪਈ। ਇਸ ਦੌਰਾਨ ਇਹਨਾਂ ਦੇ ਕਈ ਤੇ ਕਰਾਈਆਂ ਹੋਈਆਂ ਇਹਨਾਂ ਨੇ ਥਾਣੇ ਵਿੱਚ ਰਿਪੋਰਟਸ ਕਰਾਈਆਂ ਸੀ ਵੀ ਸਾਡੇ ਤੇ ਇਸ ਤਰ੍ਹਾਂ ਅਟੈਕ ਕਰਦੀ ਹੈ। ਉਹ ਵੀ ਇਹਨਾਂ ਕੋਲ ਸਾਰੇ ਪ੍ਰੂਫ ਹੈਗੇ ਜੇ।
ਰੁਕ ਜਾਓ ਹਲੇ।
ਬਾਕੀ ਹੁਣ ਜੋ ਵੀ ਆ ਕਾਰਵਾਈ, ਜਿਸ ਤਰ੍ਹਾਂ ਪ੍ਰਸ਼ਾਸਨ ਕਰੇਗਾ, ਉਹ ਇਹਨਾਂ ਨੂੰ ਮਨਜ਼ੂਰ ਜੇ।
ਠੀਕ ਹੈ।